ਉਹ ਦੋ ਇੱਦਾਂ ਚੀਜ਼ਾਂ ਆਈਆਂ ਮੇਰੇ ਬੈੱਡ ਦੇ ਕੋਲ ਹੀ, ਉਹਨਾਂ ਨੇ ਨਾ ਇੱਦਾਂ ਜਿੱਦਾਂ ਮੈਨੂੰ ਹਾਕ ਮਾਰੀ ਦਬਕੇ ਨਾਲ, ਬਾਹਰ ਨਿਕਲ, ਉੱਠ। ਉਹਨਾਂ ਨੇ ਐਜ਼ ਏ ਸੋਲ ਕੱਢ ਲਿਆ ਮੈਨੂੰ ਬਾਹਰ, ਉੱਥੋਂ ਹੀ ਲੈ ਗਏ, ਨਾਲ ਹੀ ਲੈ ਗਏ। ਉੱਥੇ ਅਲੱਗ-ਅਲੱਗ ਹੀ ਜੀਵ ਘੁੰਮ ਰਹੇ ਸੀ, ਮਤਲਬ ਕੋਈ ਸ਼ੇਪਸ ਹੀ ਹੈ ਨਹੀਂ ਸੀ ਉਹਨਾਂ ਦੀਆਂ, ਕੋਈ ਅੱਧਾ ਜਾਨਵਰ ਰਾਖਸ਼ ਟਾਈਪ ਸੀਗੇ। ਉਹ ਜਿੱਦਾਂ ਪਰਮਾਤਮਾ ਨੂੰ ਯਾਦ ਹੀ ਕੀਤਾ ਬਸ, ਮੈਂ ਕਿਹਾ ਵੀ ਮੈਂ ਕਿੱਥੇ ਫਸ ਗਿਆ, ਵੀ ਮੈਨੂੰ ਕੱਢ ਲਓ ਹਨਾ। ਪਰ ਉਹ ਆ ਕੇ ਡਿਸਅਪੀਅਰ ਹੋ ਗਏ। ਜਿੱਦਾਂ ਉਹ ਆਏ, ਇੱਦਾਂ ਪ੍ਰਗਟ ਹੋਏ, ਆਲਾ ਦੁਆਲਾ ਦੇਖਿਆ, ਚਲੇ ਗਏ।
ਇੰਦਰਦੇਵ ਸੀ?
ਇੰਦਰਦੇਵ ਨਹੀਂ ਸੀਗੇ, ਕੋਈ ਹੋਰ ਦੇਵ ਸੀਗੇ, ਬਟ ਸਵਰਗ ਲੋਕ 'ਚ ਰਹਿੰਦੇ ਆ, ਦੇਵਤਾ 'ਚ ਆਉਂਦੇ ਆ। ਫਿਰ ਫਾਈਨਲੀ ਮੈਂ hanuman ji ਨੂੰ ਯਾਦ ਕੀਤਾ, ਉਹ ਆਏ ਆ ਤੇ ਸਾਰਾ ਸਾਫ਼, ਜਿੰਨੇ ਵੀ ਖੜੇ ਸੀ ਮੇਰੇ ਇੱਧਰ ਖੜੇ ਸੀ, ਇੱਧਰ ਖੜੇ ਸੀ, ਅੱਗੇ ਖੜੇ ਸੀ, ਪਿੱਛੇ ਖੜੇ ਸੀ, ਉਹ ਵੱਡੇ ਵੱਡੇ ਤਖਤ ਲੱਗੇ ਸੀ ਉੱਥੇ।
ਤੁਹਾਡੇ ਮਨ ਦਾ ਭਰਮ ਵੀ ਤਾਂ ਹੋ ਸਕਦਾ।
ਇਲੂਮੀਨਾਟੀ ਦੇ ਬਾਰੇ ਤਾਂ ਪਤਾ ਹੈ ਸਾਨੂੰ, ਪਰ ਇਲੂਮੀਨਾਟੀ ਐਕਚੁਅਲੀ ਉਹ ਨਹੀਂ ਹੈ ਕਿ ਜੋ ਅਸੀਂ ਦੇਖਦੇ ਹਾਂ।
ਹਾਂਜੀ। ਕੀ ਹੈ ਇਲੂਮੀਨਾਟੀ?
ਇਲੂਮੀਨਾਟੀ ਤੁਸੀਂ ਜਿੱਦਾਂ ਅਸੀਂ ਕਹਿੰਦੇ ਆ ਨਾ, ਗੱਲ ਕੀ ਫੈਲੀ ਆ ਕਿ ਇਲੂਮੀਨਾਟੀ ਜੀ ਤੁਸੀਂ ਸੋਲ ਵੇਚ ਦਿਓ, ਸੇਲ ਕਰ ਦਿਓ ਆਪਣੀ, ਇਹੀ ਕਹਿੰਦੇ ਆ ਨਾ ਕਿ ਸੈਟਨ ਨੂੰ ਤੁਸੀਂ ਆਪਣੀ ਸੋਲ ਸੈਲ ਕਰਦੇ ਆ, then ਤੁਹਾਨੂੰ ਤੁਹਾਡੀ ਪ੍ਰਸਿੱਧੀ ਦਿੰਦੇ ਆ ਜੋ ਤੁਹਾਡੀ ਇੱਛਾ ਹੁੰਦੀ ਆ।
ਹੂੰ। ਉਹ ਉਹ ਤੁਹਾਨੂੰ ਪ੍ਰਸਿੱਧੀ ਦਿੰਦਾ ਜਾਂ ਜਾਂ ਪੈਸੇ, ਹਾਂ।
ਤਾਂ ਉਹਦੇ ਵਾਸਤੇ ਤੁਹਾਨੂੰ ਸੋਲ ਕੋਲ ਜਾਂ ਸੈਟਨ ਕੋਲ ਜਾਣ ਦੀ ਜਾਂ ਕਿਸੇ ਹਾਇਰ ਐਂਟੀਟੀ ਕੋਲ ਜਾਣ ਦੀ ਤਾਂ ਲੋੜ ਹੀ ਨਹੀਂ ਕਿ ਜਿਹੜੇ ਇੱਦਾਂ ਸ਼ੈਤਾਨ ਆ ਜਾਂ ਕਹਿ ਲਓ, ਉਹ ਤਾਂ ਤੁਹਾਨੂੰ ਕੋਈ ਵੀ ਨਾਰਮਲ ਪ੍ਰੇਤ ਵੀ ਦੇ ਦੇਗਾ ਇੰਨਾ, ਅਗਰ ਤੁਸੀਂ ਉਹਦੇ ਤੋਂ ਮੰਗ ਲਓਗੇ ਨਾ, ਤੁਹਾਡੇ ਨਾਲ ਅਟੈਚ ਹੈ। ਅਤੇ ਉਹ ਉਹ ਸਿਰਫ ਉਹ ਚਿਹਰਾ ਆ ਜੋ ਉਹ ਦਿਖਾਉਣਾ ਚਾਹ ਰਿਹਾ
ਇਲੂਮੀਨਾਤੀ ਦਾ।
ਇਲੂਮੀਨਾਟੀ। ਅਗਰ ਉਹ ਇੰਨੀ ਸੀਕਰੇਟ ਏਜੰਸੀ ਆ ਜਾਂ ਸੁਸਾਇਟੀ ਆ, ਤੇ ਤੁਹਾਨੂੰ ਕੀ ਲੱਗਦਾ ਕਿ ਤੁਸੀਂ ਕਿੱਦਾਂ ਪਤਾ ਕਰ ਲਓਗੇ ਉਹਦੇ ਬਾਰੇ? ਅਗਰ ਤੁਸੀਂ ਉਹਨੂੰ ਸੀਕਰੇਟ ਮੰਨਦੇ ਆ, ਉਹ ਸਿਰਫ ਦਿਖਾਇਆ ਜਾ ਰਿਹਾ, ਜੋ ਉਹ ਦਿਖਾਉਣਾ ਚਾਹੁੰਦੇ ਆ ਉਹ ਤੁਸੀਂ ਦੇਖ ਰਹੇ ਆ, ਉਹੀ ਫੈਲ ਰਿਹਾ। ਸਾਨੂੰ ਲੱਗਦਾ ਕਿ ਅਸੀਂ ਐਕਸਪਲੋਰ ਕਰ ਰਹੇ ਹਾਂ, ਅਸੀਂ ਉਹ ਹਿਡਨ ਹੈ, ਅਸੀਂ ਉਹਨੂੰ ਐਕਸਪਲੋਰ ਕਰ ਰਹੇ ਹਾਂ, ਅਸੀਂ ਪਤਾ ਕਰ ਲਿਆ ਇੱਥੇ ਇੱਦਾਂ ਹੁੰਦੀ, ਇੱਦਾਂ ਹੁੰਦੀ, ਇੱਦਾਂ ਹੁੰਦੀ।
ਹੂੰ। ਇਲੂਮੀਨਾਤੀ ਨੈਗੇਟਿਵ ਐਨਰਜੀਜ਼ ਨੇ।
ਪਹਿਲਾਂ ਲੱਗਦੀਆਂ ਸੀ ਨੈਗੇਟਿਵ ਐਨਰਜੀਜ਼, ਪਰ ਹੁਣ ਨਹੀਂ, ਹੁਣ ਪੋਜ਼ੀਟਿਵ ਨਹੀਂ ਲੱਗਦੀਆਂ, ਹੁਣ ਨਿਊਟਰਲ ਲੱਗਦੀਆਂ।
ਹੁਣ ਪੋਜ਼ਿਟਿਵ ਲੱਗਦੀ?
ਹੁਣ ਜਿਹੜੇ ਉੱਪਰਲੇ ਲੋਕਾਂ 'ਚ ਬੈਠੇ ਆ, ਦੇਵਤਾ 'ਚ ਬੈਠੇ ਆ, ਰਿਸ਼ੀ ਬੈਠੇ ਆ ਨਾ, ਤਪੋ ਲੋਕ ਤਪਸਵੀ ਬੈਠੇ ਆ, ਉਹ ਵੀ ਪੋਜ਼ੀਟਿਵ ਨਹੀਂ ਲੱਗਦੇ, ਉਹ ਨਿਊਟਰਲ ਲੱਗਦੇ ਆ, ਸਾਡੇ ਵਰਗੇ ਲੱਗਦੇ ਆ।
ਹੂੰ।
ਪਹਿਲਾਂ ਲੱਗਦਾ ਸੀ ਕਿ ਜਿਹੜੇ ਇਹ ਆ ਸਾਨੂੰ ਤੰਗ ਕਰਦੇ ਆ, ਜਿਹੜੇ ਲੋਅਰ ਲੋਕਾਂ ਹੈਗੇ, ਅਸੀਂ ਧਿਆਨ 'ਚ ਬੈਠਦੇ ਹਾਂ ਤਾਂ ਸਾਡੇ ਆਲੇ ਦੁਆਲੇ ਭੀੜ ਪਾ ਦਿੰਦੇ ਆ, ਤੰਗ ਕਰਦੇ ਸਾਨੂੰ, ਡਿਸਟਰਬੈਂਸ ਕ੍ਰੀਏਟ ਕਰਦੇ ਆ।
ਹੂੰ।
ਹੁਣ ਨਹੀਂ ਲੱਗਦਾ, ਹੁਣ ਡਿਸਟਰਬੈਂਸ ਕ੍ਰੀਏਟ ਕਰਦੇ ਵੀ ਨਹੀਂ ਆ ਕਿਉਂਕਿ ਲੈਵਲ ਥੋੜ੍ਹਾ ਵੱਧ ਗਿਆ। ਪਰ ਜਦੋਂ ਕਰਦੇ ਵੀ ਆ ਤੇ ਉਹ ਇੱਦਾਂ ਨਹੀਂ ਲੱਗਦਾ ਕਿ ਇਹ ਸਾਨੂੰ ਤੰਗ ਕਰਦੇ, ਇੱਦਾਂ ਲੱਗਦਾ ਕਿ ਇਹ ਰੋਲ ਹੈ ਇਹਨਾਂ ਦਾ, ਇਹ ਕੈਰੈਕਟਰ ਪਲੇ ਕਰ ਰਹੇ ਆ ਆਪਣਾ।
ਹੂੰ।
ਉਹਨਾਂ ਵਿੱਚ ਵੀ ਉਹਨਾਂ ਵਿੱਚ ਵੀ ਉਹ ਲਾਈਟ ਦਿਖਦੀ ਸਾਨੂੰ ਸੁਪਰੀਮ ਗੋਡ ਦੀ, ਅਕਾਲ ਪੁਰਖ ਦੀ ਕਹਿ ਲਓ।
ਹੂੰ। ਹੂੰ। ਕਿਉਂਕਿ ਬਣਾਈ ਤਾਂ ਹਰ ਚੀਜ਼ ਉਹਨੇ ਬਣਾਈ।
ਐਗਜ਼ੈਕਟਲੀ ਮੈਂ ਇਹੀ ਸਮਝਾਉਣਾ ਚਾਹੁੰਦਾ ਕਿ
ਤੁਸੀਂ ਕਹਿੰਦੇ ਹੋ ਇਲੂਮੀਨਾਤੀ ਦਾ ਉਹ ਚਿਹਰਾ ਜਿਹੜਾ ਉਹ ਚਾਹੁੰਦੇ ਨੇ ਕਿ ਲੋਕਾਂ ਨੂੰ ਪਤਾ ਲੱਗੇ, ਉਹ ਉਹ ਕਿਹੜਾ ਪੱਖ ਆ ਜਿਹੜਾ ਉਹ ਨਹੀਂ ਚਾਹੁੰਦੇ?
ਇਲੂਮੀਨਾ ਮੈਂ ਤਾਂ ਮੈਂ ਮੈਂ ਤੁਹਾਨੂੰ ਦੱਸਦਾ, ਮੈਂ ਥੋੜ੍ਹਾ ਜਿਹਾ ਨਾ ਕਈ ਵਾਰ ਪਹਿਲਾਂ ਦੀ ਗੱਲ ਆ, ਮੈਂ ਤਾਂ ਐਕਸਪਲੋਰ ਕਰਦਾ ਰਹਿੰਦਾ ਕੁਛ ਕੁਛ, ਕਈ ਵਾਰੀ ਪੰਗੇ ਵੀ ਲੈ ਲੈਂਦਾ ਐਕਸਪਲੋਰ ਕਰਦਾ ਕਰਦਾ।
ਅੱਛਾ।
ਅਤੇ ਮੈਂ ਇੱਕ ਵਾਰ ਇੱਦਾਂ ਹੀ ਬੈਠਾ ਧਿਆਨ ਦੇ ਵਿੱਚ, ਕੋਈ ਡੈਡ ਪੀਪਲ ਆ, ਉਹਦੀ ਗੱਲ ਕਰ ਰਿਹਾ ਹੈ ਨਾ, ਅਤੇ ਸਾਡੇ ਨੋਨ ਦੇ ਵਿੱਚ ਹੀ ਆ, ਰਿਲੇਟਿਵਸ ਦੇ ਵਿੱਚ, ਅਤੇ ਉਹਨਾਂ ਦੀ ਡੈਥ ਹੋਈ ਸੀ ਥੋੜ੍ਹੇ ਟਾਈਮ ਪਹਿਲਾਂ।
ਹਾਂ। ਹਾਂ। ਹਾਂ।
ਹੁਣ ਦੀ ਜਦੋਂ ਮੈਂ ਟਰਾਈ ਕੀਤਾ, ਉਦੋਂ ਮੈਂ ਪੰਗਾ ਕੀਤਾ ਥੋੜ੍ਹਾ ਜਿਹਾ, ਉਸ ਤੋਂ ਥੋੜ੍ਹੇ ਟਾਈਮ ਪਹਿਲਾਂ ਉਹਦੀ ਡੈਡ ਡੈਥ ਹੋਈ ਸੀ ਉਹਨਾਂ ਦੀ।
ਹਾਂ।
ਅਤੇ ਮੈਂ ਧਿਆਨ ਦੇ ਵਿੱਚ ਬੈਠਾ ਅਤੇ ਮੈਂ ਕਿਹਾ ਥੋੜ੍ਹਾ ਜਿਹਾ ਮਨ ਨਾ ਕਿ ਉਦੋਂ ਮੈਂ ਥੋੜ੍ਹਾ ਹੋਰ ਹਿਸਾਬ ਨਾਲ ਸੋਚਦਾ ਸੀ ਚੀਜ਼ਾਂ ਨੂੰ, ਇੰਟਰਸਟ ਸੀਗਾ ਬੜਾ ਮਾੜਾ, ਜਿੱਦਾਂ ਚੀਜ਼ਾਂ ਮੈਂ ਨਵੀਆਂ ਨਵੀਆਂ ਦੇਖੀਆਂ ਸੀ ਬਹੁਤ ਸਾਰੀਆਂ, ਅਤੇ ਮੈਨੂੰ ਲੱਗਾ ਕਿ ਮੈਂ ਕਮਿਊਨੀਕੇਟ ਕਰਦਾ ਸੋਲ ਨਾਲ, ਡੈਥ ਡੈਡ ਸੋਲ ਨਾਲ ਕਮਿਊਨੀਕੇਟ ਕਰਦਾ, ਦੇਖਦਾ ਕੀ ਕਹਿੰਦੀ ਹੈ, ਵੀ ਮੈਨੂੰ ਤਾਂ ਜਾਣਦੀ ਹੈ, ਹੈ ਨਾ।
ਹੂੰ। ਹੂੰ।
ਮੈਂ ਬੈਠ ਗਿਆ ਧਿਆਨ ਦੇ ਵਿੱਚ। ਇੱਕ ਦਿਨ ਮੈਂ ਟਰਾਈ ਕੀਤਾ, ਨਹੀਂ ਹੋਇਆ। ਸੈਕਿੰਡ ਡੇ ਮੈਂ ਟਰਾਈ ਕੀਤਾ, ਨਹੀਂ ਹੋਇਆ। ਦੋ ਚਾਰ ਦਿਨ ਮੈਂ ਇੱਦਾਂ ਕੀਤਾ ਟਰਾਈ। ਚੌਥੇ ਚੌਥੇ ਪੰਜਵੇਂ ਦਿਨ ਮੈਂ ਇੱਦਾਂ ਬੈਠਾ ਅਤੇ ਪੂਰਾ ਥੋੜ੍ਹੀ ਸ਼ਾਮ ਕੁ ਜਿਹੀ ਦਾ ਟਾਈਮ ਸੀਗਾ, ਅਤੇ ਮੈਂ ਪਾਠ ਪੂਜਾ ਆਪਣੀ ਕੀਤੀ। ਉਸ ਤੋਂ ਬਾਅਦ ਮੈਂ ਬੈਠ ਗਿਆ ਧਿਆਨ ਦੇ ਵਿੱਚ ਅਤੇ ਮੈਂ ਉਹਨਾਂ ਨਾਲ ਕੰਟੈਕਟ ਕਰਨ ਦੀ ਟਰਾਈ ਕੀਤੀ। ਉਹ ਸੋਲ ਮੈਨੂੰ ਦਿਸ ਵੀ ਗਈ, ਮੈਨੂੰ ਉਸੇ ਰੂਪ 'ਚ ਦਿਸੀ ਉਹ ਜਿਸ ਰੂਪ 'ਚ ਮੈਂ ਉਹਨੂੰ ਫਿਜ਼ੀਕਲ ਬੋਡੀ ਜਾਣਦਾ ਸੀ, ਕਿਉਂਕਿ ਮੈਨੂੰ ਪਤਾ ਸੀ ਨਾ ਕਿ ਜੋ ਮੈਨੂੰ ਉਹ ਅਗਰ ਮੈਨੂੰ ਦਿਖਣਾ ਚਾਹੁੰਦੀ ਆ ਫਿਰ ਹੀ ਮੈਂ ਉਹਨੂੰ ਦੇਖ ਸਕਦਾ, ਹੈ ਨਾ।
ਹੂੰ। ਹੂੰ।
ਕਿਸੇ ਨਾਲ ਮੈਂ ਆਪ ਕੰਟੈਕਟ ਕਰ ਰਿਹਾ ਅਤੇ ਉਹ ਫਿਰ ਮੈਨੂੰ ਉਸੇ ਰੂਪ 'ਚ ਦਿਸੂਗੀ ਜਿਸ ਰੂਪ 'ਚ ਉਹ ਸੀਗੀ, ਜਿਸ ਰੂਪ 'ਚ ਮੈਂ ਉਹਨੂੰ ਜਾਣਦਾ।
ਹੂੰ।
ਅਤੇ ਉਹ ਉਹ ਦਿਖੀ ਮੈਨੂੰ, ਉਹ ਦਿਖੀ ਆ ਅਤੇ ਮੈਂ ਉਹਨੂੰ ਕੰਟੈਕਟ ਕਰਨ ਗਿਆ ਥੋੜ੍ਹਾ ਜਿਹਾ, ਉਨੇ ਨੂੰ ਹਨੇਰਾ ਜਿਹਾ ਹੋ ਗਿਆ ਅਤੇ ਡਿਸਅਪੀਅਰ ਹੋ ਗਿਆ ਸਾਰਾ ਕੁਛ।
ਹੂੰ। ਹੂੰ।
ਮੈਨੂੰ ਨਹੀਂ ਪਤਾ ਲੱਗਿਆ। ਮੈਂ ਉੱਠ ਗਿਆ ਧਿਆਨ 'ਚੋਂ। ਮੈਂ ਕਿਹਾ ਵੀ ਮੈਨੂੰ ਬੜਾ ਲੱਗਾ ਵੀ ਮੈਂ ਕਿਹਾ ਅੱਜ ਮੈਂ ਕਾਫੀ ਜ਼ਿਆਦਾ ਲਾਗੇ ਸੀ ਪਰ ਮੈਂ ਗੱਲ ਨਹੀਂ ਕਰ ਸਕਿਆ। ਮੈਂ ਕਿਹਾ ਮੈਂ ਕਰੂੰਗਾ।
ਹੂੰ।
ਰਾਤ ਹੋ ਗਈ, ਮੈਂ ਸੌਣ ਚਲਾ ਗਿਆ ਨਾ, ਨੌ ਕੁ ਵਜੇ ਦਾ ਟਾਈਮ ਸੀਗਾ, ਸੌਣ ਚਲਾ ਗਿਆ ਨੌ ਸਾਢੇ ਨੌ ਦਾ। ਮੈਂ ਸੁੱਤਾ। ਮੈਂ ਸੌਣ ਤੋਂ ਪਹਿਲਾਂ ਨਾ ਜਦੋਂ ਲੰਮਾ ਪੈ ਗਿਆ ਤਾਂ ਲੰਮੇ ਪੈ ਕੇ ਮੈਂ ਥੋੜ੍ਹੀ ਦੇਰ ਧਿਆਨ ਜਿਹੇ 'ਚ ਹੁੰਦਾ, ਜਦੋਂ ਯੋਗ ਨਿੰਦਰਾ 'ਚ ਕਹਿ ਲਓ ਟਾਈਪ ਥੋੜ੍ਹਾ ਜਿਹਾ, ਤਾਂ ਮੈਂ ਉਹਦੇ 'ਚ ਹੈਗਾ, ਜਦੋਂ ਸੌਣ ਦੇ ਅਤੇ ਜਾਗਣ ਦੇ ਥੋੜ੍ਹੀ ਵਿੱਚ ਦੀ ਸਥਿਤੀ ਜਿਹੜੀ ਉਹਦੇ 'ਚ ਹੈਗਾ। ਅਤੇ ਉਨੇ ਨੂੰ ਮੇਰਾ ਜਿਹੜਾ ਆਲਾ ਦੁਆਲਾ, ਮੈਂ ਅੱਖਾਂ ਬੰਦ ਹੀ ਆ ਪਰ ਮੈਂ ਥੋੜ੍ਹਾ ਜਿਹਾ ਧਿਆਨ 'ਚ ਆ, ਪੂਰਾ ਨਹੀਂ ਆ। ਦੋ ਕੋਈ ਚੀਜ਼ਾਂ ਆਈਆਂ, ਉਹ ਐਕ ਉਹ ਐਕਚੁਅਲ ਆ, ਉਹ ਤੁਹਾਨੂੰ ਹੁਣ ਪਤਾ ਵੀ ਲੱਗਣਾ।
ਹੂੰ।
ਅਤੇ ਉਹ ਦੋ ਇੱਦਾਂ ਚੀਜ਼ਾਂ ਆਈਆਂ ਮੇਰੇ ਬੈੱਡ ਦੇ ਕੋਲ ਹੀ, ਅਤੇ ਉਹਨਾਂ ਨੇ ਨਾ ਇੱਦਾਂ ਜਿੱਦਾਂ ਮੈਨੂੰ ਹਾਕ ਮਾਰੀ, ਆਵਾਜ਼ ਮਾਰੀ ਮੈਨੂੰ ਦਬਕੇ ਨਾਲ, ਬਾਹਰ ਨਿਕਲ, ਉੱਠ।
ਹੂੰ। ਹੂੰ।
ਉੱਠ ਗਿਆ ਮੈਨੂੰ ਕਹਿੰਦੇ ਉੱਠ, ਸ਼ਾਇਦ ਬਾਹਰ ਨਿਕਲ ਗਿਆ, ਇੱਦਾਂ ਕੁਛ ਕਿਹਾ ਸੀ, ਉੱਠ ਗਿਆ ਸੀ ਸ਼ਾਇਦ। ਅਤੇ ਮੈਂ ਉਹਨਾਂ ਨੇ ਇੱਦਾਂ ਮੈਨੂੰ ਕੱਢਿਆ, ਉਹਨਾਂ ਨੇ ਐਜ਼ ਏ ਸੋਲ ਕੱਢ ਲਿਆ ਮੈਨੂੰ ਬਾਹਰ।
ਹੂੰ।
ਮੈਂ ਨਿਕਲ ਗਿਆ ਬਾਹਰ। ਮੈਂ ਉਦੋਂ ਦੇਖ ਰਿਹਾ ਕਿ ਮੇਰੀ ਬੋਡੀ ਵੀ ਲੰਮੀ ਪਈ ਹੈ ਨੀਚੇ, ਪਰ ਮੇਰੀ ਸੋਲ ਕਰ ਨਹੀਂ ਸੀ ਪਾ ਰਹੀ ਕੁਛ, ਮੇਰੀ ਬੰਨ ਹੋ ਗਿਆ ਮੈਂ ਬਿਲਕੁਲ, ਹੈ ਨਾ।
ਹੂੰ।
ਅਤੇ ਉਨੇ ਨੂੰ ਉਹ ਉਹਨਾਂ ਨੇ ਇੱਦਾਂ ਮਤਲਬ ਪੋ ਪੋਰਟਲ ਜਿਹੇ 'ਚੋਂ ਆਏ ਸੀ ਉਹ, ਇੱਦਾਂ ਪੋਰਟਲ ਹੀ ਇੱਧਰ ਸਾਈਡ 'ਤੇ ਸਾਡੇ ਵਾਰਡਰੋਬ ਆ, ਵਾਰਡਰੋਬ ਦੇ ਦਾ ਪੋਰਟਲ ਜਿਹਾ ਉੱਥੇ ਹੀ ਓਪਨ ਹੋਇਆ ਇੱਦਾਂ ਕੁਛ, ਅਤੇ ਉੱਥੋਂ ਦੀ ਉਹ ਆਏ ਅਤੇ ਉੱਥੋਂ ਹੀ ਲੈ ਗਏ ਮੈਨੂੰ, ਨਾਲ ਹੀ ਲੈ ਗਏ।
ਹੂੰ। ਹੂੰ।
ਜਿੱਥੇ ਲੈ ਕੇ ਗਏ ਉਹ I don't know ਕਿਹੜਾ ਲੋਕ ਸੀ ਉਹ। ਮੈਨੂੰ ਹੁਣ ਉਦੋਂ ਮੈਨੂੰ ਲੋਕਾਂ ਦੇ ਬਾਰੇ ਜ਼ਿਆਦਾ ਨਹੀਂ ਸੀ ਪਤਾ ਕਿਹੜੇ ਕਿਹੜੇ ਲੋਕ ਹੁੰਦੇ ਆ, ਪਰ ਹੁਣ ਜਦੋਂ ਮੈਂ ਉਹਦੇ ਬਾਰੇ ਸੋਚਦਾ ਤਾਂ ਮੈਨੂੰ ਲੱਗਦਾ ਕਿ ਉਹ ਸਭ ਤੋਂ ਨੀਚੇ ਆਪਣਾ ਪਤਾਲ ਹੁੰਦਾ, ਉਹ ਤੋਂ ਬਾਅਦ ਰਸਾਤਲ।
ਹਾਂ, ਰਸਾਤਲ।
ਮੈਨੂੰ ਲੱਗ ਰਿਹਾ ਕੋਈ ਰਸਾਤਲ ਸੀ। ਹੁਣ ਮੈਨੂੰ ਲੱਗਦਾ, ਮੈਂ ਕਨਫਰਮ ਨਹੀਂ ਹਾਂ, ਮੈਨੂੰ ਲੱਗਦਾ ਕੋਈ ਰਸਾਤਲ ਸੀ। ਜਿੱਦਾਂ ਮੈਂ ਹੁਣ ਜਿੱਦਾਂ ਦੇਖਿਆ ਰਸਾਤਲ, ਮੈਨੂੰ ਲੁੱਕ ਲੱਗਦੀ ਉੱਧਰ ਦੀ ਥੋੜ੍ਹੀ ਜਿਹੀ। ਮੈਨੂੰ ਲੈ ਗਏ ਉੱਥੇ, ਉੱਥੇ ਅਲੱਗ ਅਲੱਗ ਹੀ ਜੀਵ ਘੁੰਮ ਰਹੇ ਸੀ, ਪਤਾ ਨਹੀਂ ਕੀ ਕੀ, ਮਤਲਬ ਕੋਈ ਸ਼ੇਪਸ ਹੀ ਹੈ ਨਹੀਂ ਸੀ ਉਹਨਾਂ ਦੀਆਂ, ਕੋਈ ਅੱਧਾ ਜਾਨਵਰ, ਰਾਖਸ਼ ਟਾਈਪ ਸੀਗੇ।
ਹਨੇਰਾ ਹੀ ਹਨੇਰਾ, ਸਾਰਾ ਕੁਛ ਹਨੇਰਾ ਹਨੇਰਾ, ਡਾਰਕ ਡਾਰਕ ਜਿਹਾ, ਪ੍ਰਕਾਸ਼ ਤਾਂ ਬਿਲਕੁਲ ਨਹੀਂ ਸੀਗਾ ਉੱਥੇ।
ਹੂੰ।
ਮੈਂ ਤਾਂ ਸਾਰਾ ਕੁਛ ਅਲੱਗ ਜਿਹਾ ਸੀਗਾ, ਮੈਨੂੰ ਇੰਨਾ ਉਹ ਵਿਜ਼ੀਬਿਲਿਟੀ ਵੀ ਬੜੀ ਘੱਟ ਸੀ, ਬਲਰੀ ਬਲਰੀ ਸੀਗਾ। ਅਤੇ ਉਹਨਾਂ ਨੇ ਉੱਥੇ ਫੜ ਲਿਆ ਮੈਨੂੰ ਜਾ ਕੇ, ਅਤੇ ਉਹਨਾਂ ਨੇ ਬੋਲਦੇ ਤਾਂ ਹੈ ਨਹੀਂ ਉਹ।
ਹੂੰ। ਤੁਹਾਨੂੰ ਇੱਦਾਂ ਨਹੀਂ ਲੱਗਾ ਕਿ ਸ਼ਾਇਦ ਮੈਂ ਡੈਥ ਹੋ ਗਈ ਮੇਰੀ?
ਨਹੀਂ, ਮੈਨੂੰ ਡੈਥ ਨਹੀਂ ਸੀ ਫੀਲ ਹੋ ਰਹੀ, ਕਿਉਂਕਿ ਪਤਾ ਨਹੀਂ, ਮਤਲਬ ਮੈਨੂੰ ਡੈਥ ਫੀਲ ਨਹੀਂ ਹੋਈ। ਮੈਂ ਫੀਲ ਕਰ ਰਿਹਾ ਸੀ ਉਸ ਚੀਜ਼ ਨੂੰ, ਮੈਨੂੰ ਪਤਾ ਸੀ ਕਿ ਮੈਂ ਵਾਪਸ ਜਾਣਾ।
ਹਾਂ।
ਮੈਂ ਮੇਰਾ ਕਨੈਕਸ਼ਨ ਫੀਲ ਹੋ ਰਿਹਾ ਸੀ ਮੈਨੂੰ ਬੋਡੀ ਨਾਲ। ਇਹ ਵੀ ਫੀਲ ਹੋ ਰਿਹਾ ਸੀ ਕਿ ਮੈਂ ਲੰਮਾ ਪਿਆ ਹੋਇਆ ਉੱਥੇ, ਪਰ ਮੈਂ ਨਾ ਉਧਰ ਮੂਵਮੈਂਟ ਕਰ ਪਾ ਰਿਹਾ, ਮੈਂ ਨਾ ਇੱਧਰ ਮੂਵਮੈਂਟ ਕਰ ਪਾ ਰਿਹਾ।
ਹਾਂ। ਹਾਂ।
ਇੱਦਾਂ ਉਹ ਬੰਨ੍ਹ ਲਿਆ ਸੀ ਇੱਕ ਤਰ੍ਹਾਂ ਉਹਨਾਂ ਨੇ ਮੈਨੂੰ, ਇਹ ਨਹੀਂ ਕਿ ਸੰਗਲ ਬੰਨ੍ਹ ਲਿਆ ਸੀ ਜਾਂ ਕੁਛ, ਨੋ ਨਥਿੰਗ।
ਤੁਹਾਡੇ ਉਹੀ ਰਿਸ਼ਤੇਦਾਰ ਸੀ ਜਿਨ੍ਹਾਂ ਦੀ ਤੁਸੀਂ ਰੂਹ ਬੁਲਾਉਣ ਦੀ ਕੋਸ਼ਿਸ਼ ਕਰ ਰਹੇ ਸੀ?
ਨਹੀਂ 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 ਉਹਨਾਂ ਦੀ ਨਹੀਂ ਸੀ। ਉਹਨਾਂ ਦੀ ਸੋਲ ਰਸਾਤਲ ਵਿੱਚ ਸੀਗੀ I think, ਅਗਰ ਮੈਂ ਉਹਨੂੰ ਰਸਾਤਲ ਕਵਾਂ ਹੁਣ, ਅਗਰ ਉਹ ਰਸਾਤਲ ਹੀ ਸੀਗਾ ਐਕਚੁਅਲੀ।
ਹਾਂ।
ਅਤੇ ਉਹ ਮੈਨੂੰ ਲੈ ਗਏ ਉੱਥੇ, ਮੈਂ ਹੁਣ ਉਹਨੂੰ ਰਸਾਤਲ ਨਾਮ ਦੇ ਦੂੰਗਾ, ਮੈਨੂੰ ਲੱਗਦਾ ਕਿ ਉਹ ਸੀ। ਅਤੇ ਉਹ ਮੈਨੂੰ ਲੈ ਗਏ, ਲਿਜਾ ਕੇ ਉਹਨਾਂ ਨੇ ਉੱਥੇ ਮੈਨੂੰ ਮਤਲਬ ਗੱਲਾਂ ਬੋਲੇ ਤਾਂ ਨਹੀਂ, ਪਰ ਉਹਨਾਂ ਨੇ ਮਤਲਬ ਕਿਹਾ ਕਿ ਕੀ ਕਰਨ ਆਇਆ ਸੀ, ਇਹ ਪੁੱਛਿਆ ਉਹਨਾਂ ਨੇ ਮੈਨੂੰ, ਬੋਲ ਕੇ ਤਾਂ ਨਹੀਂ, ਪਰ ਉਹਨਾਂ ਨੇ ਪੁੱਛਿਆ ਵੀ ਮੈਨੂੰ, ਕਹਿੰਦੇ ਵੀ ਕੀ ਲੈਣ ਆਇਆ ਸੀ, ਤਾਂ ਅਸੀਂ ਪੁੱਛ ਲਈ ਨਾ ਤੂੰ ਕੀ ਲੈਣ ਆਇਆ ਸੀ ਇੱਥੇ, ਗੁੱਸੇ 'ਚ ਪੁੱਛ ਲਈਦਾ।
ਹੂੰ।
ਅਤੇ ਮੇਰੇ ਕੋਲ ਕੋਈ ਜਵਾਬ ਨਹੀਂ ਨਾ, ਮੇਰੇ ਤੋਂ ਬੋਲ ਹੀ ਨਹੀਂ ਹੁੰਦਾ ਸੀ। ਅਤੇ ਮੈਂ ਬਸ ਉਹਦਾ ਪਰਮਾਤਮਾ ਨੂੰ ਯਾਦ ਹੀ ਕੀਤਾ ਬਸ, ਮੈਂ ਕਿਹਾ ਵੀ ਮੈਂ ਕਿੱਥੇ ਫਸ ਗਿਆ, ਵੀ ਮੈਨੂੰ ਕੱਢ ਲਓ ਹੈ ਨਾ, ਡਰ ਗਿਆ ਮੈਂ।
ਹੂੰ।
ਅਤੇ ਮੈਂ devi devta ਨੂੰ ਯਾਦ ਕੀਤਾ ਕੁਛ ਹੈ ਨਾ, ਜਿਨ੍ਹਾਂ ਨੂੰ ਮੈਂ ਮਤਲਬ ਨੋਰਮਲ ਦੇਵੀ ਦੇਵਤੇ ਆਪਾਂ ਜਿੱਦਾਂ ਇੰਦਰ ਦੇਵ ਹੋ ਗਿਆ ਜਾਂ ਕੋਈ ਵੀ, ਅਤੇ ਅਗਨੀ ਦੇਵ ਹੋ ਗਿਆ, ਅਤੇ ਜਿਨ੍ਹਾਂ ਨੂੰ ਮੈਂ ਜਿਹਨਾਂ ਦੀ ਮੈਂ ਪਾਠ ਪੂਜਾ ਥੋੜ੍ਹੀ ਕੀਤੀ ਸੀਗੀ ਅੱਜ ਤੋਂ ਕਾਫੀ ਟਾਈਮ ਪਹਿਲਾਂ, ਅਤੇ ਉਹਨਾਂ ਨੂੰ ਮੈਂ ਥੋੜ੍ਹਾ ਯਾਦ ਕੀਤਾ। ਉਹ ਦੇ ਉਹ ਆਏ, ਯਾਦ ਕਰਨ 'ਤੇ ਆਏ, ਪਰ ਉਹ ਆ ਕੇ ਡਿਸਅਪੀਅਰ ਹੋ ਗਏ।
ਹੂੰ।
ਜਿੱਦਾਂ ਉਹ ਆਏ, ਇੱਦਾਂ ਪ੍ਰਗਟ ਹੋਏ, ਆਲਾ ਦੁਆਲਾ ਦੇਖਿਆ, ਚਲੇ ਗਏ।
ਇੰਦਰਦੇਵ ਸੀ?
ਇੰਦਰਦੇਵ ਨਹੀਂ ਸੀਗੇ, ਕੋਈ ਹੋਰ ਦੇਵ ਸੀਗੇ, ਬਟ ਸਵਰਗ ਲੋਕ 'ਚ ਰਹਿੰਦੇ ਆ, ਦੇਵਤਾ 'ਚ ਆਉਂਦੇ ਆ।
ਅੱਛਾ।
ਅਤੇ ਉਹ ਆਏ, ਡਿਸਅਪੀਅਰ ਹੋ ਗਏ। ਅਤੇ ਮੈਨੂੰ ਲੱਗਾ ਕਿ ਮੈਂ ਤਾਂ ਵੀ ਗਿਆ ਹੁਣ, ਮੈਨੂੰ ਤਾਂ ਕਿਸੇ ਨੇ ਉਹ ਪ੍ਰੋਟੈਕਟ ਨਹੀਂ ਕੀਤਾ।
ਹੂੰ।
ਅਤੇ ਫਿਰ ਫਾਈਨਲੀ ਮੈਂ hanuman ji ਨੂੰ ਯਾਦ ਕੀਤਾ, ਉਹਨਾਂ ਦੀ ਮੈਂ ਕਰਦਾ ਸੀਗਾ ਉਦੋਂ ਉਦੋਂ ਮੈਂ ਜ਼ਿਆਦਾ ਨਹੀਂ ਸੀ ਸਟਾਰਟ ਕੀਤੀ ਉਹਨਾਂ ਦੀ, ਪਰ ਮੈਂ ਕਰਦਾ ਸੀਗਾ।
ਹੂੰ।
ਅਤੇ ਮੈਂ ਉਹਨਾਂ ਨੂੰ ਯਾਦ ਕੀਤਾ ਥੋੜ੍ਹਾ ਜਿਹਾ, ਅਤੇ ਉਹ ਆਏ ਉੱਥੇ, ਸੂਖਸ਼ਮ ਰੂਪ ਵਿੱਚ ਹੀ ਆਏ।
ਹੂੰ।
ਮਤਲਬ ਉਹਨਾਂ ਦਾ ਰੂਪ ਉਹੀ ਜੋ ਆਪਾਂ ਦੇਖਦੇ ਹਾਂ, ਕਿਉਂਕਿ ਮੇਰੇ ਮਾਇੰਡ 'ਚ ਉਹ ਆ ਅਤੇ ਉਹੀ ਦਿਖਦਾ, ਉਸੇ ਰੂਪ 'ਚ ਆਏ। ਉਹ ਜਸਟ ਇਹਦਾ ਇੱਕ ਪੋਰਟਲ ਹੀ ਖੁੱਲ੍ਹਿਆ, ਉਹਦੇ ਵਿੱਚੋਂ ਆਇਆ, ਮਤਲਬ ਇੱਦਾਂ ਦਿਖੇ ਨਹੀਂ ਮੈਨੂੰ, ਇੱਕ ਸ਼ੈਡੋ ਹੀ ਆਈ ਆ।
ਹੂੰ।
ਸ਼ੈਡੋ 'ਚ ਮੈਨੂੰ ਦਿਖ ਰਿਹਾ ਕਿ ਉਹਨਾਂ ਨੇ ਰੂਪ ਦਿਖ ਰਿਹਾ ਕਿ ਉਹੀ ਆ ਇਹ, ਪਤਾ ਲੱਗ ਰਿਹਾ ਸ਼ੈਡੋ ਸ਼ੈਡੋ ਰੂਪ 'ਚ, ਇਹ ਨਹੀਂ ਕਿ ਅੱਖਾਂ ਦਿਖ ਰਹੀਆਂ, ਕਾਲੇ ਪੰਚ। ਉਹ ਆਏ ਆ ਅਤੇ ਸਾਰਾ ਸਾਫ਼ ਆਲਾ ਦੁਆਲਾ ਮੇਰਾ, ਜਿੰਨੇ ਵੀ ਖੜ੍ਹੇ ਸੀ ਮੇਰੇ, ਇੱਧਰ ਖੜ੍ਹੇ ਸੀ, ਇੱਧਰ ਖੜ੍ਹੇ ਸੀ, ਅੱਗੇ ਖੜ੍ਹੇ ਸੀ, ਪਿੱਛੇ ਖੜ੍ਹੇ ਸੀ, ਉਹ ਵੱਡੇ ਵੱਡੇ ਤਖਤ ਲੱਗੇ ਸੀ ਉੱਥੇ, ਉਹਨਾਂ 'ਤੇ ਬੈਠੇ ਸੀ ਉਹ।
ਹੂੰ।
ਜਿੱਦਾਂ ਅਸੁਰ ਨਹੀਂ ਹੁੰਦੇ, ਰੌਲਾ ਰੱਪਾ, ਨੈਗੇਟਿਵਿਟੀ ਜਿਹੀ ਫੀਲ ਹੋ ਰਹੀ ਸੀ ਬੜੀ, ਅਤੇ ਭੱਜ ਦੌੜ ਲੱਗੀ ਹੋਈ ਸੀ, ਰੌਲਾ ਪੈਂਦਾ ਪਿਆ, ਜਿੱਦਾਂ ਸੈਨਾ ਹੀ ਹੁੰਦੀ ਬੜੀ ਵੱਡੀ ਸਾਰੀ, ਇੱਦਾਂ ਲੱਗਦਾ ਸੀ। ਅਤੇ ਉਹ ਆਏ ਆ, ਸਾਰਾ ਕੁਛ ਡਿਸਅਪੀਅਰ ਚਲਾ ਗਿਆ, ਕੁਛ ਕੁਛ ਨਹੀਂ ਮੇਰੇ ਵਾਲਾ।
ਹੂੰ।
ਮੈਂ ਇੱਧਰ ਦੇਖ ਰਿਹਾ, ਜਿਹੜੇ ਇੱਧਰ ਖੜ੍ਹੇ ਸੀ ਖਤਮ, ਇੱਧਰ ਖੜ੍ਹੇ ਸੀ ਖਤਮ, ਗਾਇਬ ਹੋ ਗਏ, ਡਿਸਅਪੀਅਰ ਹੋ ਗਏ ਸਾਰੇ, ਕੋਈ ਵੀ ਨਹੀਂ ਰਿਹਾ।
ਤੁਹਾਡੇ ਮਨ ਦਾ ਭਰਮ ਵੀ ਤਾਂ ਹੋ ਸਕਦਾ ਹੈ।
ਨਹੀਂ, ਮੈਨੂੰ ਪਤਾ ਹੈ ਭਾਜੀ, ਉਹ ਉਹ ਪਤਾ ਲੱਗ ਜਾਂਦਾ ਯਾਰ ਉਸ ਲਈ। ਮੈਨੂੰ ਸੁਪਨੇ ਉੱਦਾਂ ਆਉਂਦੇ ਆ ਡੇਲੀ, ਪਰ ਸੁਪਨਿਆਂ ਦੇ ਵਿੱਚ ਤਾਂ ਉਹਦੇ 'ਚ ਬੜਾ ਫਰਕ ਆ। ਉਹ ਮੈਂ ਐਕਸਪਲੇਨ ਨਹੀਂ ਸਮਝ ਆਉਂਦੀ ਮੈਂ ਕਿੱਦਾਂ ਕਰਾਂ ਉਹਨੂੰ, ਪਰ ਉਹ ਬੜਾ ਫਰਕ ਆ, ਪਤਾ ਲੱਗਦਾ ਪੂਰਾ।
ਉਹ ਉਸ ਲਈ ਵੀ ਪਤਾ ਲੱਗ ਜਾਂਦਾ। ਉਸ ਤੋਂ ਬਾਅਦ ਜਦੋਂ ਤੁਸੀਂ ਧਿਆਨ 'ਚ ਬੈਠਦੇ ਆ ਤੇ ਤੁਸੀਂ ਜਦੋਂ ਧਿਆਨ 'ਚ ਬੈਠਦੇ, ਉਦੋਂ ਤਾਂ ਸਾਨੂੰ ਮੋਸਟਲੀ ਪਤਾ ਹੁੰਦਾ ਕਿ ਅਸੀਂ ਨਹੀਂ ਹੈਗੇ ਸੁਪਨੇ 'ਚ।
ਹੂੰ। ਹਾਂ, ਤੁਸੀਂ ਕਹਿੰਦੇ ਹੋ ਕਿ ਮ੍ਰਿਤਿੂ ਲੋਕ ਚੋਂ ਕਿਸੇ ਨੂੰ ਬੁਲਾਇਆ ਜਾ ਸਕਦਾ, ਮਰੇ ਹੋਏ ਆਪਣੇ ਕਿਸੇ ਵੀ ਜੀਅ ਨੂੰ ਮਿਲਿਆ ਜਾ ਸਕਦਾ।
ਬੁਲਾਇਆ ਜਾ ਸਕਦਾ, ਮਿਲਿਆ ਜੀ ਸਕਦਾ, ਮਿਲਿਆ ਜਾ ਸਕਦਾ ਬਿਲਕੁਲ। ਜ਼ਰੂਰੀ ਨਹੀਂ ਨਾ ਕਿ ਉਹ ਡੈਥ ਹੋ ਕੇ ਕਿੱਥੇ ਗਿਆ, ਪਰ ਮਿਲਣਾ ਨਹੀਂ ਚਾਹੀਦਾ, ਨਹੀਂ ਮਿਲਣਾ ਚਾਹੀਦਾ, ਕਿਉਂਕਿ ਤੁਹਾਡਾ ਰਿਸ਼ਤਾ ਖਤਮ ਹੋ ਗਿਆ ਨਾ।
ਹੂੰ। ਨਹੀਂ ਮਿਲਣਾ ਚਾਹੀਦਾ।
ਤੁਸੀਂ ਫਿਜ਼ੀਕਲ ਡਿਜ਼ਾਇਰ ਲੈ ਕੇ ਜਾਂਦੇ ਆ ਕੁਛ ਸ਼ਾਇਦ ਕਿ ਮੈਂ ਕਿਉਂ ਮਿਲਣਾ ਤੁਸੀਂ, ਹੈ ਨਾ? ਤੁਹਾਡੇ ਕੋਲ ਕੋਈ ਵਜ੍ਹਾ, ਕਿਸੇ ਕੋਈ ਜ਼ਰੂਰੀ ਵਜ੍ਹਾ ਹੈ, ਕੋਈ ਪ੍ਰੋਬਲਮ ਦਾ ਹੱਲ ਨਹੀਂ ਆ ਰਿਹਾ ਜਿਹੜਾ ਉਹਦੇ ਕੋਲ ਹੀ ਆ, ਫਿਰ ਤੁਸੀਂ ਉਹਨਾਂ ਕੰਟੈਕਟ ਕਰੋ।
ਹੂੰ।
ਇਹ ਵੀ ਮੈਟਰ ਕਰਦਾ ਕਿ ਤੁਸੀਂ ਉਹਨੂੰ ਇੱਥੇ ਬੁਲਾ ਰਹੇ ਆ ਕਿ ਤੁਸੀਂ ਜਾ ਰਹੇ ਆ। ਅਗਰ ਉਹ ਇੱਥੇ ਆ ਰਿਹਾ ਤੇ ਤੁਸੀਂ ਕੋਈ ਆਪਣੀ ਪ੍ਰੋਟੈਕਸ਼ਨ ਕਰਕੇ ਬੈਠੇ ਆ ਕਿਸੇ ਤਰੀਕੇ ਦੇ ਵੀ, ਫਿਰ ਤਾਂ ਉਹ ਆਏਗਾ, ਤੁਹਾਨੂੰ ਕੁਝ ਦੱਸੇਗਾ, ਚਲੇ ਜਾਏਗਾ।
ਹੂੰ।
ਅਗਰ ਤੁਸੀਂ ਉੱਥੇ ਜਾ ਰਹੇ ਆ ਫਿਰ ਮੁਸ਼ਕਿਲ ਹੈ, ਕਿਉਂਕਿ ਤੁਹਾਡੀ ਪ੍ਰੋਟੈਕਸ਼ਨ ਤੁਹਾਡੇ ਨਾਲ ਜਾਂ ਤਾਂ ਜਾਵੇ।
ਹੂੰ। ਹੂੰ।
ਤੁਸੀਂ ਜੋ ਤੁਹਾਡੀ ਵੀ ਪ੍ਰੋਟੈਕਸ਼ਨ ਹੈ, ਕਿਸੇ ਦੇਵਤਾ ਦੀ ਹੋ ਸਕਦੀ ਹੈ, ਕੋਈ ਮੰਤਰ ਦੀ ਹੋ ਸਕਦੀ ਹੈ, ਸਪੈਲ ਦੀ ਹੋ ਸਕਦੀ, ਉਹ ਤੁਹਾਡੇ ਨਾਲ ਜਾਵੇ। ਪਰ ਅਗਰ ਤੁਸੀਂ ਇੱਦਾਂ ਹੀ ਚਲਾ ਜਾਂਦੇ, ਜਦੋਂ ਮੈਨੂੰ ਨਹੀਂ ਪਤਾ ਸੀ, ਮੈਂ ਉੱਦਾਂ ਹੀ ਚਲਾ ਗਿਆ ਤੇ ਆ ਗਏ ਉਹ ਲੈਣ, ਜਦੋਂ ਉਹਨਾਂ ਨੇ ਇਹੀ ਪੁੱਛਿਆ ਮੈਨੂੰ ਕਿ ਤੂੰ ਕੀ ਲੈਣ ਆਇਆ ਸੀ, ਜਦ ਕਿ ਮੈਂ ਕੁਛ ਹੀ ਸੈਕਿੰਡਸ I think ਸੀਗਾ ਉੱਥੇ, ਫਿਰ ਮਤਲਬ ਡਿਸਅਪੀਅਰ ਹੋ ਗਿਆ।
ਹੂੰ। ਹੂੰ।
ਉਹ ਸੋਲ ਵੀ ਮੇਰੇ ਸਾਹਮਣੇ ਪ੍ਰੋਪਰ ਨਹੀਂ ਆ ਸਕੀ, ਸ਼ਾਇਦ ਉਹਦੀ ਵੀ ਕੋਈ ਲਿਮੀਟੇਸ਼ਨਸ ਹੋਣ, ਇਹੀ ਹੈ ਨਾ।
ਹੂੰ।
ਤੇ ਉਹ ਮੇਰੇ ਨਾਲ ਹੋਇਆ ਕਿ ਲਾਸਟਲੀ ਉਹ ਆਏ ਆ, ਕੋਈ ਵੀ ਨਹੀਂ ਰਿਹਾ, ਉਹਨਾਂ ਨੇ ਮੈਨੂੰ ਫੜਿਆ ਇੱਦਾਂ, ਮੈਂ ਮੈਂ ਹਿੱਲ ਨਹੀਂ ਸੀ ਪਾ ਰਿਹਾ ਉਸ ਲਈ ਵੀ। ਉਹ ਆਏ ਆ, ਉਹਨਾਂ ਨੇ ਮੇਰੇ ਕੋਲ ਆ ਕੇ ਮੈਨੂੰ ਫੜਿਆ, ਪਰ ਉਹ ਸ਼ੈਡੋ ਹੀ ਸੀਗੇ, ਬਾਕੀ ਰੂਪ ਨਹੀਂ ਦਿਖਦਾ ਸੀ, ਸ਼ੈਡੋ ਸੀਗੇ।
ਹੂੰ।
ਇੱਦਾਂ ਤੇ ਹੱਥੋਂ ਫੜਿਆ ਤੇ ਲਿਜਾ ਕੇ ਮੈਨੂੰ ਮੇਰੇ ਰੂਮ 'ਚ ਛੱਡਿਆ, ਪਾਰਟੀਕੂਲਰਲੀ ਮੇਰੇ ਰੂਮ 'ਚ ਛੱਡਿਆ, ਮੈਨੂੰ ਬੈੱਡ 'ਤੇ ਬਿਠਾ ਕੇ ਤੇ ਫਿਰ ਉਹ ਵਾਪਸ ਗਏ।
ਹੂੰ। ਫਿਰ ਤੁਹਾਨੂੰ ਸਾਹ 'ਚ ਸਾਹ ਆਇਆ ਹੋਣਾ ਵੀ ਮੈਂ ਗਲਤ ਪੰਗਾ।
ਮੈਂ ਉੱਠ ਗਿਆ ਉਸ ਲਈ, ਮੈਨੂੰ ਮੈਂ ਮੈਨੂੰ ਮੈਂ ਲਿਆ, ਪਰ ਮੈਂ ਥੋੜ੍ਹਾ ਹਿਸਾਬ ਨਾਲ ਲਿਆ, ਮੈਂ ਪ੍ਰੋਟੈਕਸ਼ਨ ਲੈ ਕੇ ਲਿਆ।
ਉਸ ਤੋਂ ਬਾਅਦ ਕਦੀ ਪੰਗਾ ਲਿਆ ਇਹ?
ਮਤਲਬ ਉਹ ਉਹਦਾ ਕੀ ਕਹਿ ਸਕਦਾ, ਸੁਪਨਾ ਇਸ ਲਈ ਨਹੀਂ ਕਹਿ ਸਕਦਾ, ਮੈਨੂੰ ਪੂਰਾ ਪਤਾ ਕਿ ਮੈਂ ਇੱਥੇ ਬੈਠਾ ਹਾਂ, ਮੈਂ ਆਪਣੇ ਰੂਮ ਦੇ ਵਿੱਚ ਵੀ ਘੁੰਮ ਰਿਹਾ, ਮੈਨੂੰ ਪਤਾ ਕਿ ਮੇਰੀ ਮੋਮ ਉੱਥੇ ਕਿਚਨ ਦੇ ਵਿੱਚ ਆ, ਮੈਂ ਦੇਖ ਰਿਹਾ ਮੋਮ ਮੇਰੀ ਕਿਚਨ 'ਚ ਆ, ਡੈਡ ਮੇਰੇ ਕਿੱਥੇ ਆ, ਇੱਥੇ ਆ।
ਹੂੰ। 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 ਹੂੰ।
ਆਪਣੇ 'ਚ ਐਂਟਰ ਹੋਣ ਤੋਂ ਪਹਿਲਾਂ ਮੈਂ ਲੰਮਾ ਵੀ ਪਿਆ ਹੋਇਆ, ਪਰ ਮੇਰੇ ਰੂਮ 'ਚ ਕੋਈ ਹੈ ਨਹੀਂ ਗਾ। ਇੱਧਰ ਇੱਧਰ ਮੋਮ ਕਿਚਨ 'ਚ ਆ ਔਰ ਡੈਡ ਇੱਧਰ ਬੈਠੇ ਆ। ਅਤੇ ਮੈਂ ਫਿਰ ਆਪਣੇ ਰੂਮ 'ਚ ਗਿਆ। ਜਿਹੜੇ ਤੁਸੀਂ ਲਾਗੇ ਜਾਂਦੇ ਆ ਨਾ, ਤੁਹਾਨੂੰ ਇਹਦਾ ਲੇਟਣਾ ਨਹੀਂ ਪੈਂਦਾ ਆਪਣੇ ਆਪ 'ਚ। ਤੁਸੀਂ ਜਿਹੜੇ ਬਿਲਕੁਲ ਕਲੋਜ਼ ਹੋ ਜਾਂਦੇ ਆ ਨਾ, ਤੁਹਾਨੂੰ ਲੱਗਦਾ ਕਿ ਮੈਂ ਜਾਵਾਂ, ਅਤੇ ਉਹ ਵਿਦਇਨ ਸੈਕਿੰਡਸ ਤੁਸੀਂ ਸਿੱਧੇ ਵਿੱਚ ਹੀ ਪਹੁੰਚਦੇ ਆ, ਕੜਕ ਸਿੱਧਾ ਹੀ ਤੁਸੀਂ ਉੱਠ ਜਾਂਦੇ ਆ।
ਹੂੰ। ਅੱਛਾ।
ਜਦੋਂ ਤੁਸੀਂ ਲਾਗੇ ਪਹੁੰਚ ਜਾਂਦੇ ਆਪਣੀ ਬੋਡੀ ਦੇ, ਜਿੱਦਾਂ ਹੁੰਦਾ ਨਹੀਂ ਮੈਗਨੇਟ ਇੱਕ ਦੂਜੇ ਨੂੰ, ਉੱਦਾਂ ਹੋ ਜਾਂਦਾ।
ਹੂੰ।
ਅਤੇ ਮੈਂ ਜਸਟ
ਜਿਹੜੀ ਰੂ- ਜਿਹੜੀ ਰੂਹ ਸਰੀਰ ਚੋਂ ਨਿਕਲਦੀ ਆ, ਜਦੋਂ ਉਹ ਸਰੀਰ ਦੇ ਲਾਗੇ ਆਉਂਦੀ, ਮੈਗਨੇਟ ਵਾਂਗੂ ਆਪੇ ਵੜ ਜਾਂਦੀ ਵਿੱਚ।
ਅਗਰ ਤੁਸੀਂ ਚਾਹੋ ਕਿ ਮੈਂ ਜੁੜਨਾ, ਮਤਲਬ ਅਗਰ ਤੁਸੀਂ ਲਾਗੇ ਆ ਕੇ ਸੋਚੋਗੇ ਨਾ ਕਿ ਬਸ ਹੁਣ ਹੋ ਗਿਆ, ਮੈਂ ਜਾਵਾਂ ਵਾਪਸ, ਫਿਰ ਅਗਰ ਉੱਦਾਂ ਘੁੰਮੀ ਜਾਓ ਨਹੀਂ ਜੁੜੇਗੀ। ਪਰ ਕਈ ਲੱਗਦਾ ਨਾ ਸਾਨੂੰ astral travel ਜਦੋਂ ਅਸੀਂ ਵੀਡੀਓ 'ਚ ਦੇਖਦੇ ਹਾਂ, ਉਸ ਦੇ ਬਾਰੇ ਥੋੜ੍ਹਾ ਗੱਲ ਕਰ ਰਹੇ ਹਾਂ ਕਿ ਕੋਈ ਦਾ ਲੇਟਿਆ ਹੋਇਆ ਸੋਲ ਬਾਹਰ ਆ, ਤੁਸੀਂ ਜਾ ਕੇ ਜੀ ਇੱਦਾਂ ਵਿੱਚ ਲੇਟੋਗੇ ਬਿਲਕੁਲ, ਫਿਰ ਤੁਸੀਂ ਵਿੱਚ ਵੜਨਾ, ਇੱਦਾਂ ਨਹੀਂ ਆ।
ਨਹੀਂ,
ਤੁਸੀਂ ਤਾਂ ਖੜ੍ਹੇ ਹੋਏ ਵਿੱਚ ਜਾਣਾ, ਚਲੋ ਵਿੱਚ ਪਹੁੰਚ ਗਏ, ਤੁਸੀਂ ਫਿਰ ਸਿੱਧੇ ਵਿੱਚ ਹੀ ਉੱਠਣਾ, ਉਹ ਵਿਚਾਰ ਤੋਂ ਬਾਅਦ ਤੁਸੀਂ ਵਿੱਚ ਹੀ ਉੱਠੇ ਆ ਸਿੱਧੇ, ਇੱਦਾਂ ਹੁੰਦਾ।
ਜਿੰਨਾ ਤੁਸੀਂ ਇਹ ਸੌਖਾ ਦੱਸ ਰਹੇ ਹੋ ਇੰਨਾ ਹੈ ਨਹੀਂ।
ਉਹਨਾਂ ਹੈ ਨਹੀਂ, ਨਹੀਂ ਇੰਨਾ ਟਾਈਮ ਲੱਗਦਾ, ਬਹੁਤ ਟਾਈਮ ਲੱਗਦਾ।
ਫਿਰ ਮੈਂ ਉੱਠਿਆ, ਉੱਠ ਕੇ ਮੈਂ ਬਾਹਰ ਗਿਆ ਤੇ ਮੈਂ ਉਹੀ ਦੇਖਿਆ ਕਿ ਮੋਮ ਮੇਰੇ ਕਿਚਨ 'ਚ ਲੱਗੇ ਆ, ਡੈਡ ਮੇਰੇ ਉੱਥੇ ਬੈਠੇ ਆ।
ਹਾਂ।
ਉਹੀ ਚੱਲ ਤੁਸੀਂ ਸ਼ਾਇਦ ਦਿਲਜੀਤ ਦਾ ਇੱਕ ਪੋਡਕਾਸਟ ਸੁਣਿਆ ਹੋਵੇਗਾ, ਜਿਹਦੇ 'ਚ ਉਹਨੇ ਇਹ ਗੱਲ ਕਹੀ ਕਿ ਮੈਨੂੰ ਜਦੋਂ ਮੈਂ ਕਿਸੇ ਨੂੰ ਦੇਖਦਾ ਤਾਂ ਮੈਨੂੰ ਲੱਗਦਾ ਕਿ ਮੈਂ ਆਪਣੇ ਆਪ ਨੂੰ ਹੀ ਦੇਖ ਰਿਹਾ।
ਹੂੰ। ਹੂੰ।
ਥੋੜ੍ਹੀ ਦੇਰ ਬਾਅਦ ਮੈਨੂੰ ਲੱਗਣ ਲੱਗ ਜਾਂਦਾ ਕਿ ਇਹ ਮੈਂ ਹੀ ਤਾਂ ਬੈਠਾ, ਮੈਂ ਆਪਣੇ ਆਪ ਨੂੰ ਹੀ ਸਵਾਲ ਕਰੀ ਜਾਂਦਾ।
ਹੂੰ। ਹੂੰ।
ਐਕਚੁਅਲੀ ਇਹੀ ਹੁੰਦਾ। ਹੁਣ ਦਿਲਜੀਤ ਦੀ ਗੱਲ ਹੋਈ ਤਾਂ ਦਿਲਜੀਤ ਦੀ ਫਿਰ ਉਹ ਵਾਲੀ ਕੰਟਰੋਵਰਸੀ ਆ ਜਾਏਗੀ, ਇਹ ਵਾਲੀ ਇਲੂਮੀਨਾਟੀ ਆ ਗਿਆ।
ਹੂੰ।
ਇਲੂਮੀਨਾਟੀ ਤਾਂ ਤੁਹਾਨੂੰ ਮੈਂ ਪਹਿਲੇ ਦੱਸ ਹਟਿਆ ਕਿ ਜਿਹੜਾ ਮੇਰੇ ਨਾਲ ਉਹ ਇੰਸੀਡੈਂਟ ਹੋਇਆ ਇੰਸੀਡੈਂਟ ਹੋਇਆ ਸੀ ਜਦੋਂ ਮੈਨੂੰ ਉੱਥੇ ਲੈ ਗਏ ਸੀ, ਐਕਚੁਅਲੀ ਇਲੂਮੀਨਾਟੀ ਦਾ ਲਿੰਕਡ ਉਹਨਾਂ ਦੇ ਨਾਲ ਹੈ।
ਹੂੰ।
ਇਲੂਮੀਨਾਟੀ ਨੀਚੇ ਲੈਵਲ 'ਚ ਰਹਿੰਦੇ ਆ ਲੋਕਾਂ ਦੇ ਵਿੱਚ, ਉਹ ਧਰਤੀ ਦੇ ਨਾਲ ਬਹੁਤ ਥੋੜ੍ਹਾ ਜਿਹਾ ਕੰਟੈਕਟ ਕਰਦੇ ਆ। ਉਹਨਾਂ ਨੂੰ ਮੇਨ ਹੈਗਾ ਉੱਪਰ ਵਾਲੇ ਰੈਲਮਸ ਦੇ ਨਾਲ, ਉੱਥੇ ਪੰਗਾ ਲੈਂਦੇ ਜਾ ਕੇ ਉਹ ਉਹ ਧਰਤੀ ਨੂੰ ਇੰਨਾ ਨਹੀਂ ਉਹ ਕਰਦੇ, ਉਹ ਉੱਪਰ ਵਾਲੇ ਰੈਲਮਸ ਨਾਲ ਪੰਗਾ ਲੈਂਦੇ ਆ ਜਾ ਕੇ।
ਹੂੰ। ਹੂੰ।
ਸ਼ੇਸ਼ਨਾਗ ਦੇ ਸਭ ਤੋਂ ਥੱਲੇ ਬੈਠੇ ਆ ਪਤਾਲ ਲੋਕ ਤੋਂ, ਪਤਾਲ ਦੇ ਵਿੱਚ ਵੀ ਬੈਠੇ ਹੋਏ ਆ, ਉਹਨਾਂ ਦਾ ਜਿਹੜਾ ਸਿਰ ਆ ਉਹ ਪਤਾਲ 'ਚ ਆ ਕਹਿੰਦੇ ਆ। ਉੱਥੇ ਜਿਹੜੇ ਅਸੁਰ ਰਾਜਾ ਰਾਖਸ਼ਸ ਆ ਜਾਂ ਉੱਥੇ ਦਾ ਸੈਟ ਸੈਟਨ ਆ।
ਜਿਵੇਂ ਕਈ ਵੀ ਕਨਸੈਪਟ ਹੁੰਦੇ ਕਿ ਦੁਨੀਆ ਦੇ ਸਭ ਤੋਂ ਅਮੀਰ ਪਰਿਵਾਰ ਜਿਹੜੇ ਇਲੂਮੀਨਾਤੀ ਦੇ ਮੁਖੀ ਨੇ, ਇੱਕ ਪੈਸੇ ਦੀ ਕਹਾਣੀ ਜਿਹੜੀ ਘੁੰਮ ਰਹੀ ਹੈ, ਪਰ ਕੀ ਸ਼ੈਤਾਨ ਜਿਹਨੂੰ ਰੂਹ ਦੇ ਦਿੱਤੀ ਜਾਵੇ ਉਹ ਬੰਦੇ ਨੂੰ ਇੰਨੀ ਹਾਈਪ ਕਿਵੇਂ ਦੇ ਸਕਦਾ ਹੈ?
ਨਹੀਂ ਇੱਦਾਂ ਦਾ ਅਗਰ ਸ਼ੈਤਾਨ ਦੇ ਸਕਦਾ ਤਾਂ ਰੱਬ ਕਿਉਂ ਨਹੀਂ ਦੇ ਸਕਦਾ? ਹੁਣ ਸ਼ੈਤਾਨ ਰੱਬ ਦਾ ਇਹ ਹੈ ਕਿ ਰੱਬ ਨੂੰ ਤੁਹਾਨੂੰ ਥੋੜ੍ਹਾ ਜਿਹਾ ਪ੍ਰੈਕਟ
ਸਰਤਾਜ ਨੇ ਇੱਕ ਗੱਲ ਲਿਖੀ, ਕਹਿੰਦਾ ਦਾਮਨ ਪੀਵੇ ਸ਼ਰਾਬ ਤੇ ਕਰੇ ਸਿਜਦਾ, ਰਾਜ਼ੀ ਰੱਬ ਹੈ ਗੁੱਸੇ ਸ਼ੈਤਾਨ ਵੀ ਨਹੀਂ।
ਮੈਂ
ਲੋਕੀ ਰੱਬ ਵੀ ਮਨਾ ਕੇ ਰੱਖਦੇ, ਸ਼ੈਤਾਨ ਨਾਲ ਵੀ ਯਾਰੀ ਰੱਖਦੇ।
ਮੈਂ ਉਹੀ ਕਹਿੰਦਾ ਨਾ, ਮੇਨਲੀ ਇਹ ਹੈ ਕਿ ਲੋਕਾਂ ਨੇ ਨਾ ਕੀ ਕਹਿਣਾ ਆ, ਇਹ ਜਿੱਦਾਂ ਸੈਕੰਡਲੀ ਲੋਕਾਂ ਦੀ ਗੱਲ ਕਰ ਰਹੇ ਸੀ, ਉਹਨਾਂ ਨੇ ਘਰ ਬਹਿ ਕੇ ਕਮੈਂਟ ਕਰਨਾ। ਹੁਣ ਅਗਰ ਤੁਹਾਨੂੰ ਨਹੀਂ ਯਕੀਨ, ਹੁਣ ਜੋ ਮੈਂ ਗੱਲਾਂ ਕਹੀਆਂ, ਹੋ ਸਕਦਾ ਨਾਈਨਟੀ ਪਰਸੈਂਟ ਲੋਕਾਂ ਨੂੰ ਇਹ ਤਾਂ ਨਾ ਯਕੀਨ ਹੋਵੇ, ਹੋ ਸਕਦਾ ਕੋਈ ਪੰਜ ਬੰਦੇ ਮੇਰੀ ਗੱਲ ਮੰਨ ਲੈਣ, ਮੈਂ ਖੁਸ਼ ਹਾਂ ਉਹਨੇ 'ਚ, ਹੈ ਨਾ।
ਹੂੰ।
ਅਗਰ ਜਿਹਨਾਂ ਨੂੰ ਨਹੀਂ ਯਕੀਨ, ਤੁਸੀਂ ਆ ਅਗਲੇ ਸਾਲ ਜਨਵਰੀ ਦੇ ਵਿੱਚ ਮਹਾਕੁੰਭ ਆਉਣਾ ਬਾਰਾਂ ਸਾਲ ਬਾਅਦ, ਉੱਥੇ ਹਜ਼ਾਰਾਂ ਦੀ ਤਾਦਾਦ 'ਚ ਆਉਣੇ ਨਾ ਅਘੋਰੀ ਔਰ ਨਾਗਾ ਸਾਧੂ, ਤੁਸੀਂ ਉੱਥੇ ਚਲੇ ਜਾਓ, ਮੇਰੀ ਗੱਲ ਮੰਨ ਲਓ, ਜਿਹਨੇ ਕਮੈਂਟ ਕਰਨਾ ਨਾ ਇੱਦਾਂ ਦਾ, ਤੁਸੀਂ ਚਲੇ ਜਾਓ, ਤਿੰਨ ਦਿਨ ਤੁਸੀਂ ਇੱਕ ਅਘੋਰੀ ਦੇ ਨਾਲ ਜਾਂ ਨਾਗਾ ਸਾਧੂ ਦੇ ਨਾਲ ਰਹੋ, ਪਿੱਛੇ ਪੈ ਜਾਓ ਉਹਦੇ ਨਾਲ ਨਾਲ ਰਹੋ ਉਹਦੇ ਚਿਪਕ ਕੇ, ਤੁਹਾਨੂੰ ਤੁਸੀਂ ਗਏ ਕੁਛ ਹੋਰ ਹੋਣਾ, ਜਦੋਂ ਤੁਸੀਂ ਵਾਪਸ ਆਉਣਾ ਤੁਸੀਂ ਕੁਛ ਹੋਰ ਹੀ ਹੋਣਾ।
ਹੂੰ। ਹੂੰ। ਹੂੰ।
ਤਿੰਨ ਦਿਨ 'ਚ ਹੀ ਜਿਹਨ ਜਿਹਨੇ ਕੋਈ ਨਹੀਂ ਵੀ ਆਪਣੀ ਪ੍ਰੈਕਟਿਸ ਕਰਨੀ। ਸੈਕੰਡਲੀ ਜਿਹਨੂੰ ਲੱਗਦਾ ਉਹ ਇੱਕ ਮਹੀਨਾ ਸਵੇਰੇ ਸਾਢੇ ਤਿੰਨ ਉੱਠ ਕੇ ਸਾਢੇ ਚਾਰ ਤੱਕ ਇੱਕ ਘੰਟਾ ਹੀ ਸਿਰਫ, ਜ਼ਿਆਦਾ ਨਹੀਂ, ਤਰੀਕੇ ਦੇ ਨਾਲ ਬਹਿ ਕੇ ਵਾਹਿਗੁਰੂ ਰਾਮ ਜੋ ਉਹਦਾ ਮਨ ਕਰਦਾ ਉਹ ਇੱਕ ਘੰਟਾ ਜਪ ਲੈ, ਇੱਕ ਮਹੀਨੇ ਵਾਸਤੇ ਜਾਂ ਦੋ ਮਹੀਨੇ ਵਾਸਤੇ, ਉਹਨੂੰ ਪਤਾ ਲੱਗ ਜਾਊਗਾ। ਜਿਹੜੇ ਬੰਦਾ ਕਹਿ ਰਿਹਾ ਕਿ ਤੂੰ ਗਲਤ ਆ, ਕਹਿਣ ਨੂੰ ਤਾਂ ਮੈਂ ਵੀ ਕਹਿ ਸਕਦਾ ਵੀ ਤੂੰ ਗਲਤ ਆ, ਪਰ ਤੁਸੀਂ ਪ੍ਰੂਫ ਤਾਂ ਕਰੋ। ਤੁਸੀਂ ਪ੍ਰੂਫ ਹੁਣ ਕਿੱਦਾਂ ਕਰ ਸਕਦੇ ਜੇ ਕਿਸੇ ਨੇ ਤੁਹਾਨੂੰ ਸਮਝਾਇਆ ਉਹ ਤੁਸੀਂ ਸਮਝਣਾ ਨਹੀਂ, ਪਰੂ ਆਪਣੀ ਤੁਸੀਂ ਮੰਨਣੀ ਆ, ਅਤੇ ਆਪਣੀ ਅਗਰ ਤੁਸੀਂ ਮੰਨਣੀ ਆ ਤਾਂ ਤੁਹਾਨੂੰ ਥੋੜ੍ਹਾ ਜਿਹਾ ਆਪਣੇ ਆਪ 'ਚ ਫਿਰ ਕਰਨਾ ਵੀ ਪਏਗਾ ਨਾ ਕੁਛ।
ਹੂੰ। ਮਤਲਬ ਬਿਨਾਂ ਉਹਨੂੰ।